ਹਾਂ, ਪਿੱਠ ਪਿੱਛੇ ਗੱਲਾਂ ਉਹੀ ਕਰਦੇ ਨੇ, ਮੂੰਹ ਦੇ ਉੱਤੇ ਜਿਹੜੇ ਬੋਲ ਸਕਦੇ ਨਹੀਂ। ਮਿਹਨਤਾਂ ਦੇ ਹੁੰਦੇ ਜਿਹੜੇ ਆਦੀ ਨੇ, ਮੁਸੀਬਤਾਂ ਦੇ ਮੂਹਰੇ ਕਦੇ ਥੱਕਦੇ ਨਹੀਂ। ਦੁਨੀਆ ਦਾ ਕੰਮ ਲੱਤਾਂ ਖਿੱਚਣਾ, ਰੱਬ ਤੇ ਯਕੀਨ ਹੋਵੇ ਹਰਦੇ ਨਹੀਂ। ਪਿੱਠ ਪਿੱਛੇ ਗੱਲਾਂ ਉਹੀ ਕਰਦੇ ਨੇ, ਮੂੰਹ ਦੇ ਉੱਤੇ ਜਿਹੜੇ ਬੋਲ ਸਕਦੇ ਨਹੀਂ। ਪਿੱਠ ਪਿੱਛੇ ਗੱਲਾਂ ਉਹੀ ਕਰਦੇ ਨੇ, ਮੂੰਹ ਦੇ ਉੱਤੇ ਜਿਹੜੇ ਬੋਲ ਸਕਦੇ ਨਹੀਂ। ਹਾਂ, ਜਿਹੜੇ ਕਹਿੰਦੇ ਖਾਲਿਸਤਾਨ ਕੀ ਕਰਨਾ, ਉਹਨਾਂ ਪੁੱਛੋ ਪੰਜਾਬ ਕਿੰਨਾ ਵੱਡਾ ਸੀ। ਇਤਿਹਾਸ ਨੂੰ ਤੁਸੀਂ ਖੋਲ ਦੇਖ ਲਓ, ਦਲੀਪ ਸਿੰਘ ਨੂੰ ਕਿਉਂ ਲੈ ਕੇ ਗਏ ਸੀ? ਪੰਜਾਬ ਨੂੰ ਤਾਂ ਟੋਟੇ ਟੋਟੇ ਕਰ ਵੰਡਿਆ, ਸਿਆਸਤੀ ਸਰਕਾਰਾਂ ਦਾ ਇਹ ਕੰਮ ਸੀ। ਸਿਆਸਤ ਪੰਜਾਬ ਨੂੰ ਜੇ ਨਾ ਵੰਡਦੀ, ਦੁਨੀਆ ਦਾ ਵੱਖਰਾ ਇਹ ਦੇਸ਼ ਹੋਣਾ ਸੀ। ਸਿਆਸਤ ਪੰਜਾਬ ਨੂੰ ਜੇ ਨਾ ਵੰਡਦੀ, ਦੇਸ਼ ਸੋਨੇ ਦੀ ਚਿੜੀ ਰਹਿਣਾ ਸੀ। ਹਾਂ, ਜਿਉਂਦਿਆਂ ਦੇ ਨਾਲ ਕੰਟਰੋਵਰਸੀ, ਮਰਿਆਂ ਨੂੰ ਕਰਦੇ ਸਲਾਮ ਨੇ। ਸੱਚਿਆਰਾਂ ਨੂੰ ਜੇਲਾਂ ਵਿੱਚ ਭੇਜਦੇ, ਕਿਹੋ ਜਿਹੀ ਇਹ ਸਰਕਾਰ ਹੈ। ਬਲਾਤਕਾਰੀ ਵੇਖ ਕਿਵੇਂ ਗੇੜੀ ਮਾਰਦੇ, ਬਲਾਤਕਾਰੀ ਵੇਖ ਕਿਵੇਂ ਗੇੜੀ ਮਾਰਦੇ, ਵਿਗੜੀ ਜਾਂਦੇ ਹਾਲਾਤ ਨੇ। ਜਿਉਂਦਿਆਂ ਦੇ ਨਾਲ ਕੰਟਰੋਵਰਸੀ, ਮਰਿਆਂ ਨੂੰ ਕਰਦੇ ਸਲਾਮ ਨੇ।